ਬਹੁਤ ਵਧੀਆ ਸ਼ਹਿਦ, ਉਹ ਲੈ ਕੇ ਹੀ ਆਇਆ ਸੀ।
ਓਏ
ਪਿਓਰ ਆ, ਪੂਰਾ ਪਿਓਰ ਆ ਸ਼ਾਇਦ।
ਕਹਿੰਦਾ ਉਹ ਕਬਾੜੀਏ ਤੋਂ ਭਾਵੇਂ ਪੁੱਛੋ, ਉਹਨੇ ਤਾਂ ਮੈਨੂੰ ਦੱਸ ਪਾਈ।
ਨਹੀਂ, ਪਿਓਰ ਆ। ਉਹਦੇ ਪਤਾ ਲੱਗਾ ਉਹਦੇ ਦੀ ਔਰ ਸ਼ਾਇਦ ਅੱਧਾ ਹਮੇਸ਼ਾ ਜਦੋਂ ਤੱਕ ਛਿੱਟੀਆਂ ਨਾ ਅੱਧਾ ਤੇ ਉਹਦੇ ਉੱਪਰ ਬਣਨ ਲੱਗ ਪਈ ਆ ਨਾ।
ਮੈਂ ਆ ਲਿਆਂਦੀ ਤਾਂ ਸੀਗੀ।
ਨਹੀਂ, ਪਿਓਰ ਆ ਬਾਬਾ ਜੀ।
ਉਹ ਤਾਂ ਕਹਿੰਦਾ ਕਿੱਲੋ ਲੈ ਲਓ।
ਕਿਲੋ ਤੋਂ ਮਾਮਾ ਆਇਆ ਜੀ ਲੰਗਰ ਲਾਉਣਾ।
ਇਹ ਕਿੱਲੋ ਤੋਂ ਉਦਾਂ ਜ਼ਿਆਦਾ ਆ। ਅਸੀਂ 300 ਦਾ ਲਿਆ।
600 ਨੂੰ ਕਿਲੋ।
ਆਹ ਲੈ ਲੈ, ਚਮਚਾ ਲੈ ਲਈ।
ਹੁਣ ਨਾ ਹੱਥ ਲਾਇਓ।
ਉਹ ਬਹੁਤ ਵਧੀਆ ਆ ਓਏ। ਉਹ ਕਿੰਨਾ ਮਿੱਠਾ।
ਉਹ ਉਧਰ ਭਾਜੀ ਜੀ ਫੋਨ ਤੇ ਲੱਗੇ ਹੋਏ
ਸ਼ਹਿਦ ਮਿੱਠਾ ਹੀ ਹੁੰਦਾ।
ਮਿੱਠਾ ਬਹੁਤ ਜ਼ਿਆਦਾ ਜੀ।
ਹੈਂ।
ਭਾਜੀ ਲੰਬੀਆਂ ਹੀ ਕਹਾਣੀਆਂ ਛੇੜ ਕੇ ਬੈਠੇ।
ਆਹੋ,
ਭਾਜੀ, ਸ਼ਹਿਦ ਚੈੱਕ ਕਰਾਂਗੇ।
ਸ਼ਹਿਦ ਚਾਟਾ।
ਹਟ ਸ਼ਾਇਦ।
ਆਹ ਹਨਾ, ਆਹ ਕਰਨਾ ਪੈਣਾ
ਪੁੰਨ ਪੁੰਨ ਲਓ ਇਹਨੂੰ।
ਹਨਾ।
ਬਹੁਤ ਸਿਰਾ ਆਇਆ ਬਾਬਾ।
ਦੇਖ ਵੇਖੋ।
ਦੇਖਦਾ ਪਿਆ ਬਿੱਕੂ। ਸਵੇਰ ਨੂੰ ਖਾਇਆ ਕਰੋ ਰੋਜ਼ ਚਮਚ ਚਮਚ।
ਉਹ ਕਹਿੰਦੇ ਨਿਆਣੇ,
ਨਿਆਣਿਆਂ ਨੂੰ ਦਿਆ ਕਰੋ। ਅੱਛਾ, ਟੂਟੀ ਜਿਹੜੀ ਜਾਮ ਹੁੰਦੀ ਨਾ ਇਹਨਾਂ ਦੀ।
ਇਹਨੂੰ ਦੇ,
ਇਹਨੂੰ ਮੈਂ ਕੱਲ ਚਟਾਇਆ ਸੀ।
ਇਹਨੂੰ ਦੇ। ਸਿੱਧੀ ਬੋਤਲ ਕੱਢੀ ਇਹਨੇ।
ਦੀਦੀ ਖਾਣਾ
ਦੀਦੀ ਦੇਖ ਆ ਕੇ।
ਲਿਆਓ, ਟੇਸਟ ਕਰਾਓ।
ਨਹੀਂ, ਦੇਖ ਸਹੀ ਹੁੰਦਾ।
ਲਾਈ ਮੰਮੀ ਉਂਗਲ ਤੇ ਮਾੜਾ ਜਿਹਾ, ਮੈਂ ਉਹ ਉਂਗਲ ਲੱਗਾ।
ਆਹ ਲੈ ਦੀਪਾ, ਲੈ ਫੜ।
ਆਹੋ, ਇੰਨਾ ਓਦਾਂ ਮਾਰ ਕੇ ਦੇ ਦੋ।
ਸਹੀ ਹੁੰਦਾ ਇਹ
ਬਸ।
ਹਨਾ।
ਸਵਾਦ ਆ।
ਸਵਾਦ
ਦੇਖੇ ਕਿੰਨਾ ਸਵਾਦ
ਲੈ ਲਾ ਹੋਰ।
ਹੂੰ।
ਮਿੱਠਾ।
ਮਿੱਠਾ ਖੰਡ ਪਾ।
ਮਿੱਠਾ ਹੀ ਹੁੰਦਾ ਏ।
ਆਹੋ, ਸ਼ਹਿਦ
ਜ਼ਿਆਦਾ ਮਿੱਠਾ, ਮੇਰੇ ਕਹਿਣ ਦਾ ਮਤਲਬ ਵਧੀਆ ਆ।
ਲੈ ਫੜ।
ਲੈ ਫੜਾ।
ਆ ਲੈ, ਆਂਟੀ ਤੈਨੂੰ ਐ ਗੋਦੀ 'ਚ ਪਾ ਕੇ ਦਿੰਦੀ ਆ ਜਿੱਦਾਂ
ਆਹੀ ਬਹੁਤ ਖਾਈਦਾ ਈ।
ਜਿੱਦਾਂ ਖੰਡ ਹੁੰਦੀ।
ਖਜਾ ਹੁੰਦੀ ਆ।
ਨਹੀਂ, ਕਹਿੰਦੇ, ਕਹਿੰਦਾ ਜੇ ਖਾਓਗੇ ਖੂਨ ਵੀ ਪਤਲਾ ਹੁੰਦਾ ਇਹਨਾਂ।
ਹਾਂ, ਅੱਛਾ ਤੂੰ
ਹਾਂ, ਤੇ ਜਿਹਦਾ ਪਹਿਲਾਂ ਹੀ ਪਤਲਾ ਹੋਵੇ ਉਹਦੀ
ਨਹੀਂ,
ਉਹ ਬਾਹਰੋਂ ਨਾ ਪਵੇ ਉਦਾਂ ਹੀ।
ਉਹ ਕੀ ਕਰੂਗਾ? ਤੰਧੀਰੀਆਂ ਹੀ ਵਗਣ ਲੱਗ ਪੈਣੀਆਂ।
ਆਹ ਵੀ ਖਾਂਦਾ।
ਉਹਨੂੰ ਦਿੱਤਾ ਮੈਂ, ਨਾ ਖਵਾਓ ਇਹਨਾਂ।
ਸੌ ਗਿਆ ਉਹਦਾ।
ਹੂੰ।
ਹਾਂਜੀ ਗਾਇਜ਼, ਇੱਧਰ ਬੈਠੇ ਹੋਏ ਨੇ ਜੀ ਭਾਜੀ ਹੁਣੀ ਆਏ ਤੇ ਲੱਸੀ ਲੁੱਸੀ ਪੀ ਲਈ ਆ ਭਾਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਭਾਈ ਲੱਸੀ ਪੀਤੀ ਕਿ ਹਿੱਲ ਪੀਤੀ?
ਦੋਨੇ ਹਿੱਲ ਥੋੜੀ ਜਿਹੀ ਪੀਤੀ, ਲੱਸੀ ਜ਼ਿਆਦਾ ਪੀਤੀ।
ਆ ਲੈ
ਯਾਰ ਮੈਨੂੰ ਵੀ ਦੇ ਲੱਸੀ।
ਰੌਣਕਾਂ ਲੱਗ ਗਈਆਂ।
ਲੱਸੀ, ਤੁਹਾਨੂੰ ਮੈਂ ਕਿਹਾ ਤਾਂ ਸੀਗਾ ਲੱਸੀ ਪੀ ਲਓ। ਸਹੀ ਗੱਲ ਆ, ਰੌਣਕਾਂ ਲੱਗੀਆਂ। ਸਾਡਾ ਦਿਲ ਨਾ ਲੱਗਿਆ, ਤੁਸੀਂ ਚਲ ਗਏ।
ਹੁੰਦਾ
ਹੋਰ
ਸਾਡਾ ਤਾਂ ਪਿੰਡ ਹੀ ਇਹ ਆ, ਜਦੋਂ ਮਰਜ਼ੀ ਆ ਜਾਈਏ, ਜਦੋਂ ਮਰਜ਼ੀ ਚੱਲ ਜਾਈਏ।
ਹੋਰ ਸਾਡਾ ਦਿਲ ਹੀ ਨਾ ਲੱਗੇ। ਮੈਂ ਕਿਹਾ ਦੀਦੀ ਹੁਣੀ ਹਾਏ ਚਲ ਗਏ ਆ, ਮੈਂ ਕਿਹਾ ਅੱਜ ਦਿਲ ਨਹੀਂ ਲੱਗਦਾ ਹੈਗਾ ਹੈ।
ਇੱਕ ਦੋ ਦਿਨ ਹੀ ਨਹੀਂ ਆਏ ਵਿੱਚੋਂ।
ਹਾਂ, ਨਹੀਂ ਕੱਲ ਦਾ ਦਿਨ ਹੀ ਆ, ਕੱਲ ਪਰਸੋਂ ਦਿਨ ਦੇ ਦੋ ਦੋ ਤਿੰਨ ਦਿਨ ਹੀ ਹੋ ਗਿਆ ਤੁਸੀਂ ਆਏ ਨਹੀਂ ਹੈਗੇ।
ਪਰਸੋਂ ਵੀ।
ਸਾਡਾ ਦਿਲ ਨਾ ਲੱਗਿਆ, ਅਸੀਂ ਕਿਹਾ ਹਾਏ ਦੀਦੀ ਹੁਣੀ ਵਿਚਾਰੇ ਆ ਹੀ ਜਾਣ ਸਾਡੇ ਕੋਲ। ਕੱਲ ਮੈਂ ਚੇਚਾ ਤੁਹਾਨੂੰ ਫੋਨ ਕੀਤਾ,
ਹਾਂ, ਇੱਥੇ ਨੇ ਫੋਨ ਕੀਤਾ, ਕਹਿੰਦੀ ਦਿਲ ਨਹੀਂ ਲੱਗਦਾ, ਆਉਣਾ ਨੀ
ਉਹ ਕਰਦੇ, ਉਹ ਕਰਦੇ, ਉਹ ਕਰਦੇ, ਉਹ ਕਰਦੇ।
ਮੈਂ
ਤੁਸੀਂ? ਮੈਂ ਕਿਹਾ ਅੱਜ ਨਹੀਂ ਆ ਹੋਣਾ।
ਕਿਹਾ ਦੀਦੀ ਮੈਂ ਆ ਜਾਨੀ ਆ।
ਨਾ ਹੋਰ ਤਰ੍ਹਾਂ ਦੀਆਂ ਹੁੰਦੀ ਆ।
ਆਹੋ, ਆਈ ਵੀ ਨਹੀਂ।
ਆਏ ਹੁਣ ਮੈਨੂੰ ਲੈ ਕੇ ਨਹੀਂ ਗਿਆ ਕੋਈ ਵੀ, ਵਿਕਰਮ ਵੀ ਨਹੀਂ ਲੈ ਕੇ ਗਏ।
ਓਏ ਉਹਦੇ ਕਰਦੇ ਉੱਧਰ।
ਵਿਕਰਮ ਤਾਂ ਬੈਠਾ ਤਸੱਲਾ ਨਾਲ, ਦੀਦੀ ਬੀਪੀ ਘਟਿਆ ਹੈ, ਕੌਫੀ ਪਿਲਾ ਦੋ ਕਹਿੰਦਾ। ਮੈਂ ਕਿਹਾ ਪੀ ਭਰਾਵਾ।
ਐ ਵਿਕਰਮ ਵਿਚਾਰੇ ਨੂੰ ਟੈਨਸ਼ਨ ਆ ਬਹੁਤ ਹੀ ਨਾ ਕੱਲ।
ਉਹ ਮੈਂ ਤਾਂ ਇੱਥੇ ਲੱਭਦਾ ਪਿਆ।
ਹਾਂਜੀ ਵਿਕਰਮ।
ਪੁਰਾਣਾ ਵਲੌਗ ਪਿਆ ਇੱਕ, ਪਾ ਦੇਵਾਂ?
ਲੈ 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 ਲੈ।
ਦਵਿੰਦਰ ਬੀਬਾ,
ਨਹੀਂ ਨਹੀਂ, ਇਹ ਚ
ਦਵਿੰਦਰ ਬੀਬਾ ਆਜ਼ਾਦਗੜ੍ਹ ਮੇਲਾ ਚੱਲਦਾ ਪਿਆ।
ਨਹੀਂ।
ਸਹੀ ਹੈ, ਸਹੀ ਹੈ, ਸਹੀ ਹੈ।
ਮੈਂ ਤਾਂ ਗੁਲਾਬ ਸਿੱਧੂ ਦੀ ਵੇਟ ਕਰਦਾ ਕਦੋਂ ਦਾ, ਮੈਂ ਕਿਹਾ ਦੇਖ ਲਈਏ।
ਸਹੀ ਆ।
ਆ ਲੱਸੀ ਲਿਆ ਦੇ ਪ੍ਰੀਤ, ਲੱਸੀ ਲਿਆ ਦੇ,
ਪ੍ਰੀਤ, ਇੰਨਾ ਟਾਈਮ ਹੋ ਗਿਆ, ਵਿਕਰਮ ਲੱਸੀ ਮੰਗੀ ਜਾਂਦਾ।
ਲਿਆ ਦੇ ਯਾਰ ਲੱਸੀ, ਲਿਆ ਦੇ ਲੱਸੀ।
ਆ ਗਈ, ਆ ਗਈ, ਆ ਗਈ, ਆ ਗਈ।
ਉਹ ਮੈਂ ਮਰ ਜਾ ਕਿਤੇ ਓਏ, ਮੈਂ ਮਰ ਜਾ ਕਿਤੇ।
ਉਹ ਤੇਰੀ
ਓਹੋ ਅੱਬਾ ਜੀ ਵਾਹ ਬਾਬਾ,
ਓਏ ਲੱਸੀ ਆ ਗਈ।
ਐਡੀ ਐਡੀ ਸੋਹਣੀ ਪੈਕਿੰਗ ਲੱਸੀ ਦੀ ਪ੍ਰੀਤੀ।
100 ਰੁਪਏ ਦੀ ਤਾਂ ਬੋਤਲ ਹੀ ਹੋਣੀ ਇਹ।
ਇੰਨੀ ਇੱਜ਼ਤ ਮਾਣ ਦੇ।
ਕਿਆ ਬਾਤਾਂ,
ਹਾਂ।
ਹਾਏ ਕੰਨ ਗਿਆ।
ਕ੍ਰੈਮਿਕਾ ਦੀ ਲੱਸੀ ਪੀਣ ਲੱਗਾ ਵਿਕਰਮ।
ਕਿਆ ਬਾਤ ਹੈ।
ਆ ਪਹਿਲਾਂ ਦੇਖਿਓ, ਪਹਿਲਾਂ ਤਾਂ ਆਹ ਨਹੀਂ ਪੀਣੀ ਛੱਡੀ, ਫਿਰ
ਓਏ ਹੋਏ ਹੋਏ,
ਹਾਂ,
ਫੇਰ ਕੇ ਮੈਨੂੰ ਬੋਲਿਆ ਮੈਨੂੰ ਲੱਸੀ ਲਿਆ ਦੇ।
ਓਏ ਹੋ ਕਿਆ ਬਾਤ ਹੈ। ਇਹ 'ਚ ਮਾੜੀ ਖੰਡ ਪਾ ਕੇ ਜਾ, ਐਂਡ ਕਰਾ ਕੰਮ, ਸੀਰਾ ਲਾ ਦੇ,
ਠੰਡ ਕਰਾ ਜਾ।
ਕਸਰਾਂ ਕੱਢਦੇ ਪ੍ਰੀਤੀ ਆ ਸਾਰੀਆਂ।
ਸੀਰਾ ਲਾ ਦੇ ਸੀਰਾ। ਦਵਿੰਦਰ ਬੀਬਾ ਆਜ਼ਾਦਗੜ੍ਹ ਮੇਲਾ। ਏ ਹਾ ਏ ਹਾ ਏ ਹਾ।
ਆਂਟੀ, ਅੱਜ ਕੀ ਖਿਲਾਤਾ ਵਿਕਰਮ ਨੂੰ?
ਮੈਂ ਤਾਂ ਕੁਛ ਨਹੀਂ ਕਰਾਇਆ।
ਦੀਦੀ ਏਦਾਂ ਹੀ
ਆਂਟੀ ਨੇ ਅੱਜ ਸਵੇਰੇ ਹੀ ਮੂਲੀਆਂ ਵਾਲੇ ਪਰੌਂਠੇ ਖਿਲਾਤੇ, ਹੁਣ ਵਿਕਰਮ ਖਿਲਿਆ ਫਿਰਦਾ।
ਭਾਜੀ, ਏਦਾਂ ਦਾ
ਮੂਲੀਆਂ ਨੀ ਖਾਂਦੇ।
ਏ ਹਾ ਏ ਹਾ ਏ ਹਾ।
ਵਿਕਰਮ, ਤੇਰੀ ਬੁਕਿੰਗ ਪੱਕੀ ਆ।
ਏ ਹਾ ਏ ਹਾ।
ਟੁੱਟੇ ਹੈ ਨਹੀਂ ਵਿਕਰਮ? ਪ੍ਰੀਤੀ, ਟੁੱਟੇ ਪੈਸੇ ਹੈ ਨਹੀਂ ਵਿਕਰਮ?
ਹੈਗੇ ਆ।
ਦੇ ਫੇ ਜਲਦੀ ਦੇ।
ਲੈ ਗਿਆ
ਲਿਆਓ ਲਿਆਓ ਲਿਆਓ।
ਦੇਖੀ ਅੱਜ ਵਿਕਰਮ ਨੂੰ ਕਿੰਨੀਆਂ ਬੁਕਿੰਗਾਂ ਆਉਂਦੀਆਂ।
ਹੇ ਹੇ।
ਗਲਾ ਖਰਾਬ ਹੋ ਗਿਆ। ਏ ਆ ਏ ਹਾ ਏ ਹਾ
ਓ ਪ੍ਰੀਤੀ ਨੇ ਮਗਰ ਏਦਾਂ ਕਰਿਆ ਕਰਨਾ।
ਏ ਹਾ। ਪੰਪ ਜੀ ਮਾਰੋ।
ਆ ਬਾਹਰ ਤੇ ਚੱਕ ਬਈ।
ਬਹੁਤ ਸਾਰਾ ਪਿਆਰ, ਮਾਣ ਸਤਿਕਾਰ, ਬਹੁਤ ਸਾਰਾ ਪਿਆਰ।
ਆ ਸਹੀ ਸੀਗਾ, ਬਹੁਤ ਸਾਰਾ ਪਿਆਰ।
ਵੀਰ ਪਾਰ ਹਲੋ, ਕਿਆ ਬਾਤਾਂ। ਜਦੋਂ ਰਾਜੀ ਬਾਜੀ ਦਾ ਰੱਬ ਤੈਨੂੰ ਮੁੰਡਾ ਦਵੇ। ਏ ਹਾ ਏ ਹਾ ਏ ਹਾ।
ਆਹ ਤੇ ਮੁੰਡਾ, ਆਹ ਤੇ ਮੁੰਡਾ।
ਓਹੋ, ਆਉਂਦੇ ਸਾਲ ਝੋਲੀ ਭਰ ਦੋ ਬਾਬਾ ਜੀ ਕੁੜੀ ਦੀ।
ਮੁੰਡਾ ਵੀ ਦੇ ਦਿੱਤਾ।
ਏ ਹਾ ਏ ਹਾ ਏ ਹਾ
ਹੁਣ ਕੁਝ ਨਹੀਂ ਬੋਲਣਾ।
ਏ ਹਾ ਏ ਹਾ ਏ ਹਾ।
ਵਿਕਰਮ, ਤੈਨੂੰ ਤਾਂ ਲੋੜ ਹੀ ਨਹੀਂ ਪੈਣੀ ਟੀਮ ਦੀ।
ਬਾਕੀ 10 20 ਰੁਪਏ ਹੋਰ ਦੋ,
ਬਾਕੀ ਦਾ ਵੀ ਹੋਰ ਤਾਂ ਹੈ ਨਹੀਂ।
10 ਰੁਪਏ ਹੋਰ ਦੋ।
ਮਾਤਾ ਇੱਧਰ ਖੁਸ਼ ਹੋ ਗਈ ਹਨਾ ਆਂਟੀ?
ਹਾਂ ਮਨਵੀਰ,
ਐ ਬੀਬਾ ਠੀਕ ਆ, ਓਕੇ ਆ।
ਦਿਲ ਲਾਈ ਰੱਖਦਾ ਆਂਟੀ ਵਿਕਰਮ।
ਵਿਕਰਮ, ਤੇਰੀ ਦਿਹਾੜੀ ਪੈ ਗਈ, ਹੁਣ ਨਿਆਣਿਆਂ ਨੂੰ ਦੇ ਦੇ ਆਪਣਿਆਂ ਨੂੰ।
ਦਿਹਾੜੀ ਪੈ ਗਈ ਆ।
ਤੁਹਾਡੇ ਤੇ ਹੋ ਗਿਆ ਕੁਛ। ਹਾਂ, ਕੱਲਾ ਦਾਦ ਹੋ ਗਿਆ ਸੀ ਨਾ ਪ੍ਰੀਤੀ ਵਿਕਰਮ
ਅੱਧਾ ਕਿਲੋ ਖੰਡ ਆ ਜਾਣੀ
ਅੱਧਾ ਕਿਲੋ ਖੰਡ ਆਣੀ ਕਹਿੰਦਾ।
ਭਾਜੀ, ਅੱਧਾ ਕਿਲੋ ਖੰਡ ਆ ਜਾਣੀ,
ਹੈ।
ਅਸੀਂ ਅੱਧਾ ਕਿਲੋ ਇਕੱਠੀ ਲਿਆਉਣੀ,
ਅੱਧਾ ਕਿਲੋ ਖੰਡ ਜੋਗੇ ਆ ਗਏ।
ਇਕੱਠੀ ਵਿਕਰਮ, ਇਕੱਠੀ
ਅਸੀਂ ਅੱਧਾ ਕਿਲੋ ਇਕੱਠੀ ਲਿਆਉਣੀ, ਅਸੀਂ ਅੱਧਾ ਕਿਲੋ ਇਕੱਠੀ ਚਾ
ਇਕੱਠੀ
ਵੱਡਾ ਬੋਰਾ ਲੈ ਕੇ ਜਾਈ ਓਏ।
ਏ ਹਾ ਏ ਹਾ ਏ ਹਾ।
ਹੋਰ ਕਿਆ, ਪਹਿਲਾਂ ਟਰਾਲੀ ਬੁੱਕ ਕਰ ਲਾ ਜੇ ਚ ਲੈ ਕੇ ਆਉਣੀ ਨਹੀਂ।
ਉਹ ਕਿੰਨਾ ਖੁਸ਼ ਹੁੰਦਾ।
ਹਾਂਜੀ ਦੋਸਤੋ, ਹਾਂਜੀ, ਕੱਲ੍ਹ ਦੇ ਬਲੌਗ ਦੇ ਵਿੱਚ ਕਮੈਂਟ ਬੜੇ ਆਏ ਵੀ ਵਿਕਰਮ ਵੀਰ ਤੂੰ ਮੰਮੀ ਨੂੰ ਬੋਲਿਆ ਇੱਦਾਂ ਉੱਦਾਂ। ਉਹ ਥੋੜ੍ਹਾ ਜਿਹਾ ਨਾ ਵੀ ਮੈਂ ਕੋਈ ਦੋਨਾਂ ਨੂੰ ਹੀ ਮੈਂ ਬੋਲਿਆ, ਮੰਮੀ ਨੂੰ ਵੀ ਬੋਲਿਆ ਤੇ ਮੈਂ ਪ੍ਰੀਤ ਨੂੰ ਵੀ ਬੋਲਿਆ। ਗੱਲ ਹੋਈ ਸੀ ਇੱਦਾਂ ਵੀ ਉੱਥੇ ਸਿਲੰਡਰ ਨੂੰ ਅੱਗ ਲੱਗ ਸਕਦੀ ਸੀ। ਘਰ ਦੇ ਵਿੱਚ ਛੋਟੇ ਦੋ ਬੱਚੇ ਆ, ਰੱਬ ਨੇ ਚਲੋ ਹੁਣ ਤਾਂ ਬਚਾ ਲਿਆ, ਪ੍ਰੀਤ ਘਰ 'ਚ ਇਕੱਲੀ ਸੀ, ਅੱਗ ਬਹੁਤ ਉੱਤੇ ਤੱਕ ਗਈ। ਜੇ ਇੰਨਾ ਕੁ ਮਤਲਬ ਬੰਦਾ ਨਾ ਬੋਲੇ ਹਨਾ ਵੀ ਘਰ 'ਚ ਅਣਗਹਿਲੀ ਹੋ ਸਕਦੀ ਆ। ਤੇ ਕੱਲ੍ਹ ਕਮੈਂਟ ਕਰਨ ਵਾਲੇ ਦਾ ਕੁਛ ਨਹੀਂ ਜਾਣਾ, ਕਮੈਂਟ ਤੁਸੀਂ ਕਰੀ ਜਾਣੇ ਆ, ਪਰ ਜਿਹੜਾ ਘਰ 'ਚ ਧਮਾਕਾ ਹੋਣਾ ਸੀ ਨਾ, ਜਿਹੜਾ ਬਲਾਸਟ ਹੋਣਾ ਸੀ, ਉਹ ਚੀਜ਼ ਸਾਡੇ ਤੋਂ ਬਰਦਾਸ਼ਤ ਨਹੀਂ ਹੋਣੀ ਸੀ। ਸਾਡੇ ਦੋ ਬੱਚੇ ਆ, ਇੰਨਾ ਕੁ ਬੋਲਣਾ ਵੀ ਬੰਦੇ ਨੂੰ ਬਣਦਾ ਆ ਵੀ ਥੋੜ੍ਹਾ ਜਨਾਨੀਆਂ ਗੌਰ ਕਰਨ, ਕਿਉਂਕਿ ਇਹ ਚੀਜ਼ ਬਹੁਤ ਦਿਨਾਂ ਦੀ ਹੋ ਰਹੀ ਸੀ ਗੈਸ ਲੀਕ। ਮੈਂ ਇਹਨਾਂ ਨੂੰ ਬਾਰ-ਬਾਰ ਕਹਿ ਚੁੱਕਾ ਸੀ ਵੀ ਗੈਸ ਲੀਕ ਹੁੰਦੀ ਆ, ਵੀ ਗੈਸ ਦੇਖ ਲਓ, ਤੇ ਇਹਨਾਂ ਨੇ ਉਹ ਚੀਜ਼ ਤੇ ਗੌਰ ਨਹੀਂ ਕੀਤੀ। ਫਿਰ ਮੈਂ ਤਾਂ ਕਰਕੇ ਬੋਲਿਆ ਵੀ ਤੁਹਾਨੂੰ ਮੈਂ ਇੰਨੇ ਦਿਨਾਂ ਦਾ ਕਹਿੰਦਾ ਪਿਆ ਵੀ ਗੈਸ ਲੀਕ ਹੁੰਦੀ, ਗੈਸ ਲੀਕ ਹੁੰਦੀ, ਸਿਲੰਡਰ ਜੇ ਫਟ ਜਾਂਦਾ। ਹੁਣ ਘਰ 'ਚ ਇਕੱਲੀ ਸੀ ਪ੍ਰੀਤ, ਅਸੀਂ ਸਾਰੇ ਜਾਣੇ ਥਾਂ 'ਚ ਆਏ ਸੀ, ਜੇ ਉੱਥੇ ਪਿੱਛੇ ਅੱਗ ਨਾ ਬੁੱਝਦੀ, ਕਮੈਂਟ ਕਰਨ ਵਾਲੇ ਦਾ ਕੁਝ ਨਹੀਂ ਆਉਣਾ ਸੀ। ਉੱਥੇ ਜਿਹੜਾ ਬਲਾਸਟ ਹੋਣਾ ਸੀ ਨਾ ਸਾਡੇ ਘਰ ਦੇ ਵਿੱਚ, ਉੱਥੇ ਕੁਝ ਲੱਭਣਾ ਨਹੀਂ ਸੀ। ਰੱਬ ਦਾ ਸ਼ੁਕਰ ਆ ਵੀ ਮੇਰੇ ਬੱਚੇ ਬਾਹਰ ਸੀ। ਜੇ ਬੱਚੇ ਬਾਈ ਚਾਂਸ ਘਰ 'ਚ ਹੁੰਦੇ, ਪ੍ਰੀਤ ਕੋਲ ਇਕੱਲੀ ਤੋਂ, ਅਸੀਂ ਦੋਨੇ ਜਾਣੇ ਇੱਧਰ ਮਾਂ ਪੁੱਤ ਆਏ ਹੁੰਦੇ, ਤੇ ਘਰ 'ਚ ਕਿੱਡਾ ਤਕੜਾ ਬਲਾਸਟ ਹੋਣਾ ਸੀ। ਕਮੈਂਟ ਕਰਨ ਵਾਲੇ ਦਾ ਕੁਝ ਨਹੀਂ ਜਾਂਦਾ। ਸੋ ਮਾੜੀ ਜਿਹੀ ਗੱਲ ਨੂੰ ਸੋਚ ਲਿਆ ਕਰੋ ਵੀ ਘਰ ਦੇ ਵਿੱਚ ਚਲੋ ਜਨਾਨੀਆਂ ਨੂੰ ਜੇ ਬੰਦਾ ਮਾੜਾ ਮੋਟਾ ਬੋਲ ਵੀ ਦਿੰਦਾ, ਇਹਦਾ ਮਤਲਬ ਇਹ ਨਹੀਂ ਵੀ ਬੰਦਾ ਉਹਦੀ ਬੇਇੱਜ਼ਤੀ ਕਰਦਾ ਜਾਂ ਇਨਸਲਟ ਕਰਦਾ। ਜਿਹੜੇ ਘਰ ਦੇ ਵਿੱਚ ਹਾਦਸਾ ਵਾਪਰਿਆ ਹੋਵੇ, ਉਹਨੂੰ ਪਤਾ ਹੁੰਦਾ ਆ। ਜਿਹੜੇ ਬੰਦੇ ਨੇ ਪੂਰਾ ਘਰ ਚਲਾਉਣਾ ਨਾ, ਉਹਨੂੰ ਬਹੁਤ ਕੁਝ ਦੇਖਣਾ ਪੈਂਦਾ। ਮੈਨੂੰ ਪਤਾ ਮੈਂ ਆਪਣੀ ਮਾਂ ਦਾ ਕਿੰਨਾ ਕਰਦਾ, ਮੰਮੀ ਨਾਲ ਮੇਰਾ ਕਿੰਨਾ ਪਿਆਰ ਆ। ਮੈਂ ਪ੍ਰੀਤ ਨੂੰ ਇੰਨਾ ਕੁ ਝਿੜਕ ਦਿੰਦਾ ਨਾ, ਇੰਨਾ ਕੁ ਬੋਲ ਦਿੰਦਾ, ਮੈਨੂੰ ਪਤਾ, ਠੀਕ ਆ ਨਾ। ਤੇ ਬਾਕੀ ਗੱਲ ਰਹੀ ਮੰਮੀ ਦੀ, ਮੰਮੀ ਨਿਆਣਾ ਸਾਂਭਦੀ, ਮੰਮੀ ਘਰ ਦਾ ਕੰਮ ਕਰਦੀ ਆ, ਪ੍ਰੀਤ ਵੀ ਬਰਾਬਰ ਕੰਮ ਕਰਾਉਂਦੀ ਆ, ਠੀਕ ਆ। ਨਾਲੇ ਦੂਜੀ ਗੱਲ ਇਹ, ਸਾਡਾ ਸਾਰਾ ਘਰ ਪ੍ਰੀਤ ਦੇ ਸਿਰ ਤੇ ਚੱਲਦਾ। ਉਹ ਸਾਨੂੰ ਪਤਾ ਇਹ ਚੀਜ਼ ਦਾ, ਸਾਨੂੰ ਸਾਰਿਆਂ ਨੂੰ ਪਤਾ ਵੀ ਸਾਡਾ ਰੋਟੀ ਪਾਣੀ ਜੋ ਵੀ ਆ, ਸਾਰਾ ਕੁਝ ਪ੍ਰੀਤ ਦੇ ਸਿਰ ਤੇ ਹੀ ਚੱਲਦਾ ਆ। ਅਸੀਂ ਆਪ ਦਾ ਘਰ, ਅਸੀਂ ਹਰੇਕ ਚੀਜ਼ ਨੈੱਟ ਤੇ ਨਹੀਂ ਵਾੜੀ ਜਾਈਦੀ ਵੀ ਜ਼ਰੂਰੀ ਨਹੀਂ ਕਿ ਮੈਂ ਸਾਰਾ ਕੁਝ ਜੋ ਦਿਖਾਉਂਦਾ ਰੀਅਲ ਹੀ ਦਿਖਾਉਂਦਾ ਨੈੱਟ ਤੇ। ਕੁਝ ਚੀਜ਼ਾਂ ਇੱਦਾਂ ਦੀਆਂ ਵੀ ਜਿਹੜੀਆਂ ਮੈਂ ਨਹੀਂ ਵੀ ਦਿਖਾ ਸਕਦਾ, ਠੀਕ ਆ। ਜ਼ਰੂਰੀ ਨਹੀਂ ਹੁੰਦਾ ਵੀ ਮੰਮੀ ਯਾਰ, ਮੰਮੀ ਸਾਡੀ ਸ਼ੁਰੂ ਤੋਂ ਕੰਮ ਜ਼ਿਆਦਾ ਕਰਦੀ ਹੈ ਨਾ, ਹੁਣ ਬੱਚਾ ਸਾਂਭਦੀ ਆ, ਚਲੋ ਫਿਰ ਕੀ ਹੋ ਗਿਆ, ਬੱਚਾ ਵੀ ਤਾਂ ਸਾਡਾ ਆਪਣਾ ਹੀ ਆ, ਬੱਚਾ ਕਿਹੜਾ ਕਿਤੇ ਬੇਗਾਨਾ ਆ। ਜੇ ਮੰਮੀ ਸਾਂਭਦੀ ਆ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ, ਕੰਮ ਰਲ ਕੇ ਹੀ ਕਰਨਾ ਪੈਂਦਾ। ਸਾਨੂੰ ਪਤਾ ਅਸੀਂ ਆਪਣਾ ਘਰ ਕਿੱਦਾਂ ਬਣਾਉਣਾ ਆ, ਸਾਨੂੰ ਰਲ ਮਿਲ ਕੇ ਰਹਿਣਾ ਪੈਣਾ। ਸਾਨੂੰ ਕੋਈ ਕਮੈਂਟਾਂ ਦੀ ਐਡੀ ਪਰਵਾਹ ਨਹੀਂ ਹੈਗੀ। ਚਲੋ ਉਹ ਤਾਂ ਮੈਨੂੰ ਜ਼ਿਆਦਾ ਕਮੈਂਟ ਆਏ ਸੀ, ਮੰਮੀ ਨੂੰ ਬੋਲਿਆ, ਮੰਮੀ ਨੂੰ ਬੋਲਿਆ। ਚਲੋ ਤੁਹਾਨੂੰ ਸੁਣਨ 'ਚ ਲੱਗਾ ਹੋਊਗਾ ਵੀ ਮੈਂ ਜ਼ਿਆਦਾ ਉੱਚੀ ਬੋਲ ਪਿਆ, ਚਲੋ ਉਹ ਚੀਜ਼ ਲਈ ਚਲੋ ਸੋਰੀ ਵੀ ਆ। ਬਾਕੀ ਚਲੋ ਇੰਨਾ ਮੈਨੂੰ ਮੇਰੇ ਘਰ 'ਚ ਮੈਨੂੰ ਪਤਾ ਸੀ ਉਹ ਚੀਜ਼ ਜੇ ਬਲਾਸਟ ਹੋ ਜਾਂਦਾ ਸਿਲੰਡਰ ਤੇ ਹਾਦਸਾ ਬਹੁਤ ਤਕੜਾ ਵਾਪਰਨਾ ਸੀ ਤੇ ਸਾਡੇ ਘਰ 'ਚੋਂ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਥੋੜ੍ਹਾ ਤੁਸੀਂ ਵੀ ਉਹ ਚੀਜ਼ ਨੂੰ ਸੋਚ ਕੇ ਦੇਖੋ ਵੀ ਕਿੱਡਾ ਤਕੜਾ ਕੰਮ ਹੋਣਾ ਸੀ, ਵੀ ਕੀ ਮਤਲਬ ਬਹੁਤ ਸਿਲੰਡਰ ਗੈਸ ਆ ਨਾ ਜਿਹੜੀ, ਬਹੁਤ ਗੰਦੀ ਚੀਜ਼ ਆ। ਬਾਕੀ ਉਹਨੂੰ ਪਤਾ ਜਿਹਦੀ ਅੱਗ ਮੂੰਹ ਤੱਕ ਆਈ ਆ, ਉੱਤੇ ਤੱਕ ਉਹਦੇ ਵਾਲ ਵੀ ਪ੍ਰੀਤ ਦੇ ਇੱਥੋਂ ਲੂਸ ਗਏ। ਉਹ ਅਸੀਂ ਬਾਅਦ ਚੋਂ ਦੇਖੇ ਰਾਤ, ਬਹੁਤ ਅੱਗ ਤਾਂਹ ਤੱਕਰ ਆਈ, ਤਾਂਹ ਤੱਕਰ ਆਈ ਵੀ ਬਲਾਸਟ ਬਹੁਤ ਤਕੜਾ ਹੋਣਾ ਸੀ। ਸੋ ਬਚਾਅ ਹੋ ਗਿਆ। ਤੇ ਬਾਕੀ ਕਮੈਂਟ ਕਰਨ ਵਾਲੇ ਨੇ ਕਮੈਂਟ ਕਰੀ ਜਾਣੇ ਆ, ਤੇ ਬਾਕੀ ਕੋਈ ਗੱਲ ਨਹੀਂ, ਮੈਂ ਜ਼ਿਆਦਾ ਪਰਵਾਹ ਨਹੀਂ ਕਰਦਾ, ਮੇਰਾ ਦੱਸਣਾ ਫਰਜ਼ ਸੀ, ਮੈਂ ਤੁਹਾਨੂੰ ਦੱਸਿਆ। ਬਾਕੀ thank you so much.
ਜੀ।
ਹਾਂਜੀ।
ਚੱਲੇ ਆ, ਉਹ ਵੀ ਕਿੱਥੇ ਜਾਣਾ ਹੁਣ?
ਘਰੇ।
ਪੰਕੂ ਨੂੰ ਆਪਾਂ ਲੈ ਆਉਂਦਾ ਗਾਇਸ। ਪੰਕੂ, ਤੁਸੀਂ ਆ ਗਏ? ਭਾ ਆ ਗਏ।
ਪੰਪ ਡਾਊਨ ਆ ਗਿਆ।
ਕਹਿੰਦਾ ਮਨਵੀਰ ਨਹੀਂ ਆਇਆ। ਮਨਵੀਰ ਨੂੰ ਆਪਾਂ ਚੱਕ ਲੈਣਾ ਕਿਉਂਕਿ ਸੁੱਤਾ ਸੀਗਾ। ਉਹਨੂੰ ਮੈਂ ਸੋਚਿਆ ਸੀਗਾ ਚੱਲ ਸੌਂ ਲੈਂਦੇ, 10 ਮਿੰਟ ਸੌਂ ਜਾਵੇ।
ਇਹਦੀ ਦੋਸਤੀ ਪੈ ਗਈ ਆ ਨਾ ਮਨਵੀਰ ਨਾਲ।
ਤਾਂ ਫਿਰ ਇੰਨਾ ਨਹੀਂ ਸੀ ਪਤਾ ਕਿ ਆਪਾਂ ਨੂੰ ਇੱਧਰ ਇੰਨਾ ਟਾਈਮ ਲੱਗ ਜਾਣਾ। ਬਿੱਕੂ, ਚੱਕ ਲਓ ਮੁੰਡੇ ਨੂੰ ਯਾ ਉਹਨੇ ਰੋਣ ਰੋਣ ਲੱਗ ਜਾਣਾ, ਫਿਰ ਟਿਕਣਾ ਨਹੀਂ ਹੈਗਾ।
ਮਗਰੋਂ ਤੇ ਤੰਗ ਕਰੂਗਾ।
ਆਹ।
ਨਾਲੇ ਦੋ ਜਣੇ ਨੇ ਤਾਂ ਸਦਾਈ ਕਰ ਦੇਣਾ ਉਹਨੂੰ।
ਹੋਰ ਬਹੁਤ ਇੱਕ ਹੀ ਨਹੀਂ ਮਾਣ ਹੈਗਾ।
ਇੱਕ ਹੀ ਨਹੀਂ ਸਾਂਭ ਹੁੰਦਾ ਤੇ ਨਹੀਂ ਮਾਤਾ ਨੇ ਕਹਿਣਾ ਆਹ ਕਿੱਥੇ ਫਸਾ ਗਏ ਮੈਨੂੰ। ਇਹ ਬਚਾ ਹੋ ਗਿਆ, ਲੱਗਾ ਸੀ ਸ਼ੀਸ਼ਾ ਉੱਡਣ।
ਬਚਾਅ ਹੋ ਗਿਆ।
ਇਹਨਾਂ ਦੇ
ਬਾਹਰ ਉਤਰ ਗਿਆ, ਉਧਰੋਂ ਪੰਕੂ ਵੀ ਚਲ ਗਿਆ, ਵਿਕਰਮ ਵੀ ਚਲ ਗਿਆ, ਇਧਰੋਂ ਦੀਦੀ ਵੀ ਬਾਹਰ ਆ, ਤਾਂ ਮੈਂ ਹੀ ਅੰਦਰ ਆ ਗਾਈਜ਼। ਮੈਂ ਕਿਉਂ ਰਹਿ ਪਈ ਅੰਦਰ ਗਾਈਜ਼? ਮੈਨੂੰ ਇਹ ਤਾੜ ਗਏ ਨੇ ਅੰਦਰ। ਤੇ ਹੁਣ ਇਹ ਲੈ ਆਉਣ ਮਨਵੀਰ ਨੂੰ, ਕਿਉਂਕਿ ਮਨਵੀਰ ਸਾਡਾ ਜਿਹੜਾ ਨਾ ਉਹ ਟਿਕਦਾ ਨਹੀਂ ਹੈਗਾ। ਮੈਂ ਕਿਹਾ ਸਾਰੇ ਭੱਜ ਗਏ ਬਾਹਰ, ਮੈਂ ਹੀ ਅੰਦਰ ਰਹਿ ਗਈ।
ਹਾਂ, ਉਹ ਕੱਪੜੇ ਠੰਡੇ ਆ।
ਮੈਂ ਕਿਹਾ ਮੈਨੂੰ ਤਾੜ ਗਏ ਅੰਦਰ। ਹਾਂ, ਕੱਪੜੇ ਸਾਡੇ ਠੰਡੇ ਹੋ ਗਏ, ਕੱਪੜੇ ਠੰਡੇ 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 ਠੰਡੇ। ਸੋ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ, ਦੇਖਦੇ ਹਾਂ ਅੱਜ ਕਿੱਥੇ ਚੱਲੇ ਆ ਤੇ ਕਿੱਥੇ ਨਹੀਂ। ਹਜੇ ਤਾਂ ਮੈਨੂੰ ਆਪ ਨੂੰ ਕੁਝ ਨਹੀਂ ਪਤਾ ਹੈ। ਕਹਿੰਦੇ ਸੀ ਭੋਗਪੁਰ ਨੂੰ ਹੀ ਜਾਣਾ ਆ, ਬਟ ਇੰਨਾ ਨਹੀਂ ਪਤਾ ਹੁਣ ਕਿੱਥੇ ਜਾਣਾ ਆ ਅਸੀਂ। ਸੋ ਅੱਜ ਸੰਡੇ ਸੀ, ਸਾਡਾ ਰਾਜਾ ਸਾਹਿਬ ਵੀ ਰਹਿ ਗਿਆ, ਜਾਣਾ ਸੀਗਾ। ਮੇਰਾ ਦਿਲ ਬਹੁਤ ਕਰਦਾ ਸੀ ਅੱਜ ਜਾਣ ਨੂੰ। ਅੱਜ ਵਿਕਰਮ ਨਹੀਂ ਉੱਠੇ, ਉਹ ਮਤਲਬ ਉਹ ਨਹੀਂ ਗਏ ਹੈਗੇ। ਨਹੀਂ ਤਾਂ ਜਦੋਂ ਮੇਰਾ ਦਿਲ ਕਰਦਾ ਉਹ ਨਹੀਂ ਜਾਂਦੇ, ਜਦੋਂ ਉਹਨਾਂ ਦਾ ਦਿਲ ਕਰਦਾ ਉਦੋਂ ਮੇਰੇ ਤੋਂ ਨਹੀਂ ਜਾ ਹੁੰਦਾ। ਸੋ ਇਸ ਕਰਕੇ ਕਰਦੇ ਆਪਾਂ ਗੱਲਬਾਤ, ਬਣੇ ਰਹੋ ਬਲੌਗ ਦੇ ਨਾਲ। ਜੀ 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 ਜੀ। ਓਏ
ਉਹ ਤਾਂ ਹੌਲੀ ਕਰ ਲਾ।
ਬਾਂਦਰ
ਰੱਬਾ,
ਹਰਾਮ ਜ਼ਿਆਦਾ ਨਾ।
ਕਿਹੜਾ ਸੀ ਹਰਾਮ ਦਾ ਇਹ?
ਮੈਂ ਤਾਂ ਲਾਈ ਬ੍ਰੇਕ ਭਾਜੀ,
ਹੋ
ਹਾਏ,
ਮੈਂ ਤਾਂ ਪੂਰੀ ਲਾਤੀ, ਕੁਛ ਨਹੀਂ
ਵਿਕਰਮ,
ਹੌਲੀ ਰੱਖ।
ਹੋਇਆ।
ਤੁਸੀਂ ਬਹੁਤ ਕੰਟਰੋਲ ਕੀਤੀ ਆ।
ਗੱਡੀ ਮੈਂ ਉਦਾਂ ਨਹੀਂ ਰੋਕ ਲਈ ਸੀ, ਪਰ ਓਵਰਟੇਕ ਹੀ ਉਹਨੇ ਲਾਗੇ ਤੇ ਕੀਤਾ।
ਪਤਾ ਇੱਕ ਵਾਰੀ ਸਾਨੂੰ ਪਹਾੜਾਂ ਦੇ ਵਿੱਚ ਹੋਇਆ ਹੀ ਪੰਗਾ।
ਓਵਰ ਅਟੈਕ ਕਰਤਾ।
ਅੱਧਾ ਇਹਨੂੰ ਘੇਰ ਲੈਣਾ ਚਾਹੀਦਾ ਭਾਜੀ।
ਸਾਡੇ ਨਾਲ ਦੋ ਵਾਰੀ ਉਦੋਂ ਇਦਾਂ ਹੋਈ ਸੀ ਮੰਮਾ
ਪਹਾੜਾਂ ਦੇ ਵਿੱਚ ਦੇਖਿਆ ਕਿੱਦਾਂ ਹੋਈ ਸੀ?
ਆਹੋ, ਉਦੋਂ ਮੈਂ ਬਚਾਏ।
ਦੀ, ਸਾਡੇ ਨਾਲ ਦੋ ਵਾਰੀ ਇਦਾਂ ਹੋਈ ਸੀਗੀ।
ਦੇਖਿਆ ਉਦੋਂ ਕਿੱਦਾਂ ਬਚ
ਹਾਂਜੀ, ਲੋ ਵੀ ਅੱਜ ਆਪਾਂ ਇਕੱਠੇ ਹੋਏ ਆ ਫੇਰ ਇੱਧਰ ਮਨਰਾਜ ਭਾਜੀ ਤੇ ਬਾਕੀ ਹੁਣ ਮੈਂ ਸੱਚ ਲੈ ਭਾਜੀ, ਉਦੋਂ ਸਬਸਕ੍ਰਾਈਬ ਆਏ ਨਾ ਕਿ ਨਹੀਂ?
ਦੀਦੀ, ਦੀਦੀ ਦਾ ਸਿਰ ਦੁਖਦਾ। ਦੀਦੀ
ਹਾਂ, 100 ਸਬਸਕ੍ਰਾਈਬਰ ਆਇਆ ਯਾਰ।
ਅੱਜ ਫੇਰ ਦੁਬਾਰਾ ਲੱਗਾ ਮੈਂ ਕਹਿਣ, ਮਨਰਾਜ ਸੰਘਾ ਬਲੌਗਸ ਭਾਜੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਮੰਨੂ ਮੈਨੂੰ।
ਬਹੁਤ ਘੈਂਟ ਘੈਂਟ ਚੀਜ਼ਾਂ ਆਉਣਗੀਆਂ।
ਹਾਂ, ਦਿਨਾਂ 'ਚ ਸਬਸਕ੍ਰਾਈਬ ਤੁਸੀਂ ਅੱਗੇ ਲੈ ਕੇ ਜਾਣਾ ਚੈਨਲ ਸਾਡਾ ਉਹ ਵਾਲਾ।
ਹੂੰ
ਅਸੀਂ ਚਾਹੁੰਦੇ ਹਾਂ ਵੀ ਤੁਹਾਨੂੰ ਉੱਥੇ ਵੀ ਅਸੀਂ ਮਤਲਬ ਕਾਫੀ ਕੁਝ ਦਿਖਾਵਾਂਗੇ, ਰਲ ਮਿਲ ਕੇ ਚਲੋ ਹੁੰਦਾ ਨਾ ਕੰਮ
ਹੂੰ
ਹੁਣ ਆਪਾਂ ਚੱਲੇ ਕਿੱਥੇ ਆ?
ਸਾਰਾ। ਬਸ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਸਾਰੇ ਜਾਣੇ,
ਬੁੱਲੋ ਨਾ।
ਸਿੱਧਾ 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 ਕਰ।
ਇੱਧਰ ਹੀ ਲੈ ਜਾਣਾ।
ਨਹੀਂ ਨਹੀਂ, ਇੱਥੋਂ ਦੀ ਕਰ।
ਸਾਰੇ ਜਾਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੇਲੇ ਹੁਣ ਚਲੋ ਹੁਣ ਤਾਂ ਇਕੱਠੇ ਹੋਈਦਾ ਆ ਤੇ ਕਾਫੀ ਵਲੋਗ ਸਾਡਾ ਚਲੋ ਸੇਮ ਹੋ ਜਾਂਦਾ, ਬਟ ਚਲੋ ਕਿਸੇ ਵੇਲੇ ਹੁਣ ਭਾਈ ਉਹਨਾਂ ਨੇ ਜਦੋਂ ਆਪਣੇ ਵੱਖੋ ਵੱਖ ਹੋ ਜਾਂਦੇ, ਫਿਰ ਬਲੌਗ ਆ ਭਾਈ ਉਹਨਾਂ ਦਾ ਆਇਆ ਕਰਨਾ।
ਵੱਖੋ ਵੱਖ ਵੀ ਹੁੰਨੇ ਆ।
ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਠੀਕ ਆ? ਤੁਹਾਨੂੰ ਸਾਡੀ ਫੈਮਿਲੀ ਸਾਰਿਆਂ ਦੀ ਵਧੀਆ ਤਾਂ ਲੱਗਦੀ ਆ, ਸੋ ਸਬਸਕ੍ਰਾਈਬ ਕਰ ਲਓ। ਬਾਕੀ ਅਸੀਂ ਅੱਜ ਥੋੜਾ ਜਿਹਾ ਸਮਾਨ ਲੈਣ ਜਾਣਾ GasCylinder ਦਾ, ਜਿਹੜਾ ਕੱਲ ਲੀਕ ਹੋ ਗਿਆ ਹੈਗਾ, ਤੇ ਬਾਕੀ ਉਹ ਚੱਲੇ ਆਂ ਅਸੀਂ ਲੈਣ ਸਮਾਨ।
ਹਾਂਜੀ, ਹਾਂ,
ਤੇ ਬਾਕੀ ਤੁਸੀਂ ਇਹ ਸਾਨੂੰ ਦੱਸਿਓ ਵੀ ਤੁਹਾਨੂੰ ਬਲੌਗ ਕਿੰਨੇ ਕੁ ਵਧੀਆ ਲੱਗਦੇ ਆ ਕਿ ਨਹੀਂ ਭਾਜੀ?
ਹਾਂਜੀ।
ਕਮੈਂਟ ਕਰਕੇ ਦੱਸਿਓ।
ਉਹ
ਬਾਕੀ ਮੈਂ ਰਾਜ ਭਾਜੀ ਗੱਲ ਕਰੂੰ। ਬਾਕੀ
ਜਿਨ੍ਹਾਂ ਦੇ ਕਮੈਂਟਾਂ 'ਚ ਨਾਮ ਬੋਲਣੇ ਆ ਨਾ ਵਲੌਗ ਦੇ ਵਿੱਚ, ਉਹ
ਅੱਜ ਨਾ ਆਪਣੇ ਆਪਣੇ ਬੋਲਦੇ ਹੋ, ਆਪਾਂ ਕੱਲ੍ਹ ਨੂੰ ਤੁਹਾਡੇ ਨਾਲ LCD ਦੇ ਵਿੱਚ ਸਪੈਸ਼ਲ ਬੋਲਾਂਗੇ ਰੱਖ ਕੇ ਮੂਹਰੇ, ਠੀਕ ਨਹੀਂ ਭਾਜੀ?
ਹਾਂ, ਆਓ ਦੋਸਤੋ, ਤੁਸੀਂ ਦੋਨੇ ਚੈਨਲਾਂ ਤੇ ਆਓ, ਹਨਾ, ਤੁਹਾਨੂੰ ਘੈਂਟ ਘੈਂਟ ਚੀਜ਼ਾਂ ਦਿਖਾਵਾਂਗੇ ਆਪਾਂ।
ਚੈਨਲ ਹਾਂ। ਬਾਕੀ ਜਿਨ੍ਹਾਂ ਨੇ ਜਿਹੜੇ ਮਨਰਾਜ ਭਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ, ਉਹਦੀ ਮੈਂ ਸਟੋਰੀ ਲਾਉਂਗਾ ਇੰਸਟਾਗ੍ਰਾਮ।
ਦੋ ਦੋ ਤਿੰਨ ਤਿੰਨ ਕਮੈਂਟ ਇੱਕ ਇੱਕ ਜਣੇ ਦੇ ਆਉਣੇ ਚਾਹੀਦੇ ਆ।
ਹਾਂਜੀ, ਹਾਂ, ਤੁਸੀਂ ਇੱਧਰੋਂ ਕੰਮ ਚੱਕ ਕੇ ਰੱਖੋ, ਅਸੀਂ ਇੱਧਰੋਂ ਕੰਮ ਚੱਕ ਕੇ ਰੱਖਣਾ ਹਨਾ, ਬਸ।
ਦੋ ਦੋ ਤਿੰਨ ਤਿੰਨ ਕਮੈਂਟ ਇੱਕ ਇੱਕ ਜਾਣੇ ਦੇ ਆਉਣੇ ਚਾਹੀਦੇ ਅੱਜ। ਹਾਂ, ਬਸ ਬਸ ਬਸ। ਮਨੋਰੰਜਨ ਵੀ ਤੁਹਾਡਾ ਪੂਰਾ ਵਧੀਆ, ਤੁਹਾਨੂੰ ਦਿਖਾਵਾਂਗੇ ਵਧੀਆ ਚੀਜ਼ਾਂ।
ਹਾਂ, ਹੋਰ ਹੁਣ ਮਨੋਰੰਜਨ is a different, ਉਹ ਵੱਖਰੀ ਗੱਲ ਆ।
ਹਾਂ, ਆਹ ਸਾਡਾ ਦੋਸਤੋ ਪਿੰਡ ਆ।
ਹੁਣ ਆਪਾਂ ਜਿਮ ਵੀ ਸਟਾਰਟ ਕਰ ਦੇਣੀ ਆ ਕੱਲ ਤੋਂ।
ਹਾਂਜੀ ਹਾਂਜੀ ਹਾਂਜੀ।
ਜਿਮ ਦੇ ਰਿਲੇਟਡ ਤੁਹਾਨੂੰ ਡਾਈਟ ਵਗੈਰਾ ਸਾਰਾ ਕੁਝ ਆਪਾਂ ਦਿਖਾਇਆ ਕਰਾਂਗੇ, ਐਕਸਰਸਾਈਜ਼ ਵੀ, ਖਾਣਾ ਪੀਣਾ, ਹਾਂ, ਘਟਾਉਣਾ ਵਧਾਉਣਾ।
ਐਕਸਰਸਾਈਜ਼ ਦੱਸਾਂਗੇ, ਘਰੇ ਬੈਠ ਕੇ ਤੁਸੀਂ ਭਾਰ ਘਟਾਉਣਾ ਸੀ, ਤੁਹਾਨੂੰ ਉਹ ਵੀ ਦੱਸਾਂਗੇ ਕਿੱਦਾਂ। ਉਹ ਤੁਸੀਂ ਸਾਡੇ ਨਾਲ ਮਤਲਬ ਜੁੜ ਜਾਓ ਹੁਣ।
ਹਾਂ, ਕਾਫੀ ਟਾਈਮ ਹੋ ਗਿਆ ਜਿਮ ਦਾ ਪੈ ਗਿਆ ਗੈਬ, ਤੇ ਹੁਣ ਜਿਮ ਵਾਲੀ ਲਾਈਨ ਦੀ ਨੇਰੀ ਲਿਆ ਦਿਆਂਗੇ ਹਨਾ।
ਹਾਂ, ਬਸ ਬਸ ਬਸ।
ਹੋਰ ਤੁਸੀਂ 2-3 ਮਹੀਨਿਆਂ ਤੱਕ ਦੇਖਿਓ ਵੀ ਇਹੀ ਮਨਰਾਜ, ਇਹੀ ਵਿਕਰਮ ਆ।
ਹਾਂ, ਅਸੀਂ ਵਧੀਆ ਹੋਣਾ ਹੁਣ, ਕਾਇਮ ਹੋਣਾ ਮਤਲਬ, ਕਿਉਂਕਿ ਗਰਮੀਆਂ ਨਾ ਡੋਲੇ ਡੋਲੇ ਦਿਖਾਉਣ ਵਾਲਾ ਟਾਈਮ ਆ ਗਿਆ ਹੈ ਨਾ ਭਾਜੀ।
ਹਾਂ, ਹੁਣ ਸੈੱਟ ਕਰ ਦੇਣੇ ਸਰੀਰ ਹੋਰ। ਹਾਂ, ਵਧੀਆ ਸਿਸਟਮ ਕਰਾਂਗੇ।
ਪ੍ਰੀ ਪ੍ਰੀ
ਸਾਡੀ ਭੈਣ ਵੀ ਜਿੰਮ ਬਹੁਤ ਵਧੀਆ ਲਾ ਲੈਂਦੀ, ਦੀਦੀ ਨੂੰ ਬਹੁਤ ਨੌਲੇਜ ਆ ਜਿੰਮ ਦੀ, ਦੀਦੀ ਨੂੰ ਹੋ ਗਏ 8-10 ਸਾਲ ਲਾਉਂਦੀ ਨੂੰ ਜਿੰਮ। ਤੇ ਪ੍ਰੀਤੀ ਨੂੰ ਵੀ ਜਿੰਮ ਹੁਣ ਬਾੜ ਦੇਣਾ ਸਿਖਾ।
ਸੋ ਤੁਸੀਂ ਆਇਓ, ਪ੍ਰੀਤ ਨੂੰ ਵੀ ਜਿਮ ਲੈ ਕੇ ਜਾਇਆ ਕਰਨਾ।
ਹਾਂ
ਜਿਮ ਦੇ ਰਿਲੇਟਡ ਆਪਾਂ ਹੁਣ ਬਾਡੀ ਦੇ ਰਿਲੇਟਡ, ਫੂਡ ਦੇ ਰਿਲੇਟਡ ਹਨਾ, ਵਧੀਆ ਵਧੀਆ ਸਿਸਟਮ, ਵਧੀਆ ਵੀਡੀਓ ਛੱਡਿਆ ਕਰਨੀਆਂ।
ਹਾਂ, ਛੱਡਿਆ ਕਰਾਂਗੇ। ਤਾਂ ਤੁਸੀਂ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਹਾਂਜੀ,
ਤੇ ਆਹ ਸਾਡਾ ਪਿੰਡ ਆ, ਆਹ ਛੱਪੜ ਸਾਡੇ ਪਿੰਡ ਵਾਲਾ, ਬਾਹਰੋਂ ਬਾਹਰ ਹਰੇਕ ਪਿੰਡ 'ਚ ਹੁੰਦੇ ਛੱਪੜ ਆ ਨਾ ਬਾਈ, ਸਾਡੇ ਪਿੰਡ ਵੀ ਛੱਪੜ ਆ,
ਹਾਂਜੀ, ਹਾਂ,
ਉਹ ਵੀ ਤਿੰਨ ਸ਼ਬਦ। ਜਗ੍ਹਾ ਦਿਖਾ ਦਿਓ,
ਤਿੰਨ ਛੱਪੜ। ਤੇ
ਮੂਹਰੇ ਦਿਖਾ ਦੇ ਨਾ ਉਧਰ ਨੂੰ ਕੈਮਰਾ ਕਰਕੇ,
ਸਾਰੇ ਜਣੇ ਮੱਥਾ ਟੇਕ ਲਓ।
ਆਹ ਸਾਡੇ ਇੱਧਰ ਪੀਰਾਂ ਦੀ ਜਗ੍ਹਾ ਆ,
ਉਧਰ ਨੂੰ ਕੈਮਰਾ ਕਰਕੇ ਰੱਖ ਥੋੜਾ ਜਿਹਾ। ਹਾਂ, ਦਿਖਾ ਇਧਰੋਂ।
ਆਹ ਦੇਖੋ, ਆਹ ਪੀਰਾਂ ਦੀ ਜਗ੍ਹਾ ਆ, ਦੇਖੋ ਜੀ ਇੱਧਰ ਸਾਹਮਣੇ, ਜੈ ਪੀਰਾਂ, ਇਹ ਪੀਰਾਂ ਦੀ ਜਗ੍ਹਾ ਆ।
ਜੈ ਬਾਬਾ ਜੀ।
ਬਾਕੀ ਬਣੇ ਰਹੋ ਬਲੌਗ ਦੇ ਨਾਲ ਜੀ।
ਪਿਛਲੀ ਵਾਰੀ ਹੋਲੀ
ਆਈ ਜਾਣਾ
ਸਾਡੇ ਕੋਈ ਆਇਆ ਹੀ ਨਹੀਂ ਸੀ ਹੋਲੀ ਨੂੰ।
ਸਾਡੇ ਆਏ ਨਹੀਂ
ਆਪਾਂ ਹੀ
ਉਹ ਹੀ
ਦੀਪਾ ਦੀਦੀ ਹੁਣੀ ਤੇ ਭਾਜੀ ਆਏ ਸੀ।
ਉਦੋਂ ਵੀ ਹੋਲੀ 'ਚ ਭਾਜੀ ਉਹਨਾਂ ਨੇ ਸਾਡਾ ਭਾਜੀ ਕੋਠੀ ਦੇ ਪਿੱਲੀ ਕਿੰਨੀ ਖਰੀ ਲਿਆ ਦਿਖਾਵਾਂ,
ਹਾਂ ਹਾਂ।
ਮਨਦੀਪ, ਦੇਖੀ ਕੋਠੀ ਓਏ, ਲਾਈਟਾਂ ਕਰਕੇ ਕਿੰਨੀ ਸੋਹਣੀ ਲੱਗਦੀ।
ਬਹੁਤ ਕਿੰਨੀ ਸੋਹਣੀ ਬਣੀ। ਉਹ ਉਹਦੇ ਨਾਲੇ ਰੋਡ ਦੇ ਉੱਤੇ ਆਹ ਕਿਸੇ ਬੰਦੇ ਨੇ ਅੱਤ ਕਰਾਈ ਹੋਈ ਪੂਰੀ, ਵੀ ਦੱਸਿਆ ਹੋਇਆ ਵੀ ਕੋਠੀ ਪਾਈ ਆ ਪਿੰਡ ਦੇ ਮੋੜ ਤੇ, ਜਿੱਦਾਂ ਦੀਦੀ ਉਹਨਾਂ ਦੀ ਆ।
ਹਾਂ,
ਦੋਸਤੋ ਤੁਸੀਂ ਸਾਰੇ ਜਾਣੇ ਦੀਦੀ ਉਹਨਾਂ ਦਾ ਕਿਸੇ ਕਿਤੇ ਹੋਮ ਟੂਰ ਦੇਖਿਓ, ਦੀਪਾ ਦੀਦੀ ਉਹਨਾਂ ਦਾ ਘਰ, ਮਨਰਾਜ ਭਾਜੀ ਉਹਨਾਂ ਦਾ ਜਿਹੜਾ ਹੋਮ ਟੂਰ ਕਿਤੇ ਦੇਖਿਓ ਕਦੇ ਘਰ ਆ ਭਾਜੀ।
ਅੱਜ ਪਾਇਆ ਥੋੜਾ ਜਿਹਾ ਹੈਗਾ।
ਮੈਂ ਕਹਿੰਦਾ ਵੀ ਸਾਡੇ ਅਮਰੀਕਾ ਵਾਲੇ ਵੱਜਦੇ ਦੀਦੀ ਹੁਣੀ ਪਿੰਡ 'ਚ, ਤੇ ਇੱਧਰ ਕੈਮਰਾ ਐਦਾਂ ਵੀ ਦੀਦੀ ਹੁਣੀ ਪਿੰਡ ਦੇ ਵਿੱਚ ਵੱਜਦੇ ਆ ਪੱਕੇ ਅਮਰੀਕਾ ਵਾਲੇ। ਤੇ ਦੀਦੀ ਹੁਣਾਂ ਦਾ ਘਰ ਤੁਹਾਨੂੰ ਦਿਖਾਵਾਂਗੇ ਹੋਮ ਟੂਰ। ਤੁਸੀਂ ਕਿਤੇ ਜੇ ਤੁਸੀਂ ਕਮੈਂਟ ਕਰੋਗੇ ਜ਼ਿਆਦਾ ਵੀ ਹੋਮ ਟੂਰ ਦਿਖਾਓ ਦਿਖਾਓ ਦਿਖਾਓ, ਫੇਰ ਭਾਜੀ ਹੁਣੀ ਆਪਣੇ ਚੈਨਲ ਤੇ ਪਾਉਣਗੇ।
ਹਾਂ, ਅੱਜ ਪਾਇਆ ਥੋੜਾ ਜਿਹਾ, ਤੁਸੀਂ ਦੇਖਿਓ।
ਭਾਜੀ ਦੇ ਚੈਨਲ ਤੇ ਹੋਮ ਟੂਰ ਆਊਂਗਾ ਜੇ ਸਬਸਕ੍ਰਾਈਬ ਕਰ ਲਓ। ਬਾਕੀ ਜੇ ਤੁਸੀਂ ਕਹੋਗੇ ਪੂਰਾ ਦਿਖਾਓ, ਫੇਰ ਘਰ ਟੋਟਲੀ ਦਿਖਾਵਾਂਗੇ, ਬਾਹਰੋਂ ਸਟਾਰਟ ਕਰਾਂਗੇ, ਪਿੰਡ ਦੇ ਮੋੜ ਤੇ ਕੋਠੀ ਪਾਈ ਹੋਈ ਆ।
ਹਾਂ,
ਕਹਿੰਦੇ ਨਾ ਫਿਰਨੀ ਤੇ ਕੋਠੀ ਪਾਉਣੀ ਤਿੰਨ ਮੰਜ਼ਲੀ, ਤੋੜਨਾ ਰਿਕਾਰਡ ਮੈਂ ਸ਼ਰੀਕਾ ਵਾਲਾ ਨਹੀਂ, ਉਹ ਹਿਸਾਬ ਪੂਰਾ ਰਿਕਾਰਡ ਤਾਂ ਪਤਾ ਨਹੀਂ ਕਦੋਂ ਦਾ ਟੁੱਟਿਆ।
ਹੂੰ ਹੁਣ ਟੁੱਟੇ ਪਏ ਆ।
ਬਾਕੀ ਉੱਤੇ ਉਹ ਰੱਖੀ ਹੋਈ ਆ, ਕੀ ਕਹਿੰਦੇ ਦੀਦੀ
ਹਾਂ,
Statue of Liberty, Statue of Liberty.
ਉਹਨੂੰ, ਕੀ ਕਹਿੰਦੇ ਉਹਨੂੰ, Statue of ਲਿਖੀ, ਠੀਕ ਆ ਜੀ।
Statue of Liberty.
ਅੱਧੇ ਕੁ ਤੋੜਨ ਵਾਲੇ ਰਹਿ ਗਏ ਆ।
ਹਾਂ,
ਹਾਂ, ਤੇ ਬਾਕੀ ਤੁਸੀਂ ਜੇ ਕਹੋਗੇ ਤਾਂ ਫਿਰ ਦਿਖਾਵਾਂਗੇ, ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਭਾਜੀ ਉਹਨਾਂ ਦੇ ਘਰ ਦਾ ਹੋਮ ਟੂਰ ਆਵੇ, ਬਾਕੀ ਵਿੱਚ ਤੁਹਾਨੂੰ ਹੋਮ ਟੂਰ ਦਿਖਾਵਾਂਗੇ। ਸਹੀ ਨਹੀਂ ਭਾਜੀ?
ਬਿਲਕੁਲ ਬਿਲਕੁਲ। ਅੱਜ ਦਾ ਪਾਇਆ ਹੈ ਥੋੜਾ ਜਿਹਾ ਦੇਖਿਓ।
ਅੱਜ ਥੋੜਾ ਜਿਹਾ ਭਾਜੀ ਨੇ ਪਾਇਆ ਮਨਰਾਜ ਸੰਘਾ ਬਲੌਗ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ, ਠੀਕ ਆ ਜੀ। ਫਿਰ ਉੱਤੇ ਤੁਹਾਨੂੰ ਦਿਖਾਵਾਂਗੇ। ਆਪਾਂ ਕੋਕ ਲੈਣ ਲੱਗੇ ਆ ਤੇ ਭਾਜੀ ਕਹਿੰਦਾ ਮੇਰਾ ਕੋਕ ਪੀਣ ਨੂੰ ਦਿਲ ਕਰਦਾ।
ਹਾਂ, ਕੋਕ ਲੈਣੀ ਆ ਦੋਸਤੋ।
ਮੈਂ ਕਿਹਾ ਭਾਜੀ ਕਿਹੜੀ ਗੱਲ, ਆਪਾਂ ਗੱਡੀ ਰੋਕੀ ਸਟੇਸ਼ਨ।
ਹਾਂਜੀ, ਹਾਂ, ਕੋਕ ਪੀ ਕੇ ਫਿਰ ਆਪਾਂ ਸ਼ਹਿਰ ਨੂੰ ਜਾਣਾ ਆ ਜੀ, ਹਨਾ।
ਹਾਂਜੀ,
ਤੇ ਮਾਹੌਲ ਬਹੁਤ ਵਧੀਆ ਅੱਜ ਬਣਿਆ ਹੋਇਆ।
ਇੱਧਰ ਮਠਿਆਈ,
ਮਠਿਆਈਆਂ ਇੱਥੋਂ ਤੁਸੀਂ ਲੈ ਸਕਦੇ ਆ, ਬਰਫੀ, ਬੇਸਣ, ਲੱਡੂ, ਪਿੰਨੀਆਂ, ਹਨਾ, ਕੁਰਕੁਰੇ, ਲੇਜ਼, ਬੂਮ ਬੂਮ।
ਪਿੰਨੀਆਂ ਦੇ ਪਿੰਨੀਆਂ, ਬੁਮ ਬੁਮ ਆ ਗਈ ਆ ਭਾਜੀ।
ਇਹ ਉਹ ਮਿੱਠੇ ਵਾਲੀਆਂ ਆ ਖਾਣ ਨੂੰ, ਕੁਲਫੀਆਂ ਟਾਈਪ ਜੇ, ਨਿਆਣਿਆਂ ਲਈ ਆ ਇਹ।
ਇੱਕ ਇਹ ਲੈ ਦਈਏ ਉਹਨਾਂ ਨੂੰ, ਮਨਵੀਰ ਨੂੰ ਇੱਕ ਆ ਬਾਈ, ਇੱਕ ਦੇ ਦਿਓ ਆਹ ਬੁਮ ਬੁਮ, ਇੱਕ ਕੋਕ ਦੇ ਦਿਓ। ਲੋ ਵੀ ਗਾਈਸ, ਹਾਂਜੀ ਵਾਲ ਬੜੇ ਵਧੀਆ ਕੀਤੇ ਆ, ਹੈਂ ਵਾਲ ਦੇਖੋ ਐ ਐ
ਦੋ ਹੀ ਦੇ ਦੀ ਭਾਜੀ, ਦੋ ਦੇ ਦਿਓ ਭਾਜੀ ਆ ਕੁਲਫੀਆਂ ਮੈਨੂੰ। ਹਾਂ, ਜੈਕੀ ਸ਼ਰੌਫ ਵਾਲਾ ਸਟਾਈਲ ਮਾਰਦੇ।
ਕਿਆ ਬਾਤ। ਦੋ ਦੇ ਦਿਓ, 20 ਵਾਲਾ ਦੇ ਦਿਓ, ਇੱਕ ਦੋ ਦੇ ਦਿਓ।
ਹਾਂਜੀ, ਇੱਕ ਲੈਣਾ, ਦੋ ਜੀ? ਦੋ ਦੇ ਦਿਓ।
ਕਿੱਥੇ ਦੇ ਤੁਸੀਂ ਬਾਬਾ ਜੀ? ਕਿੱਥੇ ਦੇ?
ਆ ਲਓ ਵੀ।
ਸਰਹੰਦ।
ਹਾਂ, ਸਰਹੰਦ ਤੋਂ ਆਏ ਆ?
ਨਹੀਂ ਨਹੀਂ, ਸਰਾਡੇ ਜਾਣਾ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਅੱਛਾ, ਮੈਂ ਖਰੇ ਸਰਹੰਦ ਤੋਂ ਆਏ ਆ। ਠੀਕ ਆ ਭਾਜੀ, ਦੋ ਕੁਲਫੀਆਂ ਦੇ ਦਿਓ।
ਹੋਰ ਠੀਕ ਠਾਕ? ਵਧੀਆ, ਸਿਹਤਾਂ ਵਧੀਆ। ਲੋ ਵੀ ਗਾਈਸ, ਹੁਣ ਮਨਵੀਰ ਦੇਖਦਾ ਪਿਆ ਵੀ ਚੀਜ਼ੀ ਲੈ ਕੇ ਆਵੇ ਉਹਦੇ ਭਾਜੀ, ਉਹਦੇ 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 ਉਹ ਦੇਖਦਾ।
ਆਹ ਲਈ ਚੀਜ਼ੀ ਲੈਣੀ ਆ ਪੰਕੁਸ਼ ਲਈ ਤੇ ਉਹਦੇ ਲਈ।
ਕੀ ਲੈਣਾ?
ਉਹ ਦੇਖਦੇ ਪਏ ਪਿੱਛੇ ਨੂੰ ਵੀ ਸਾਡੇ ਲਈ ਪਾਪਾ ਗਏ ਦੋਨਾਂ ਦੇ ਵੀ ਚੀਜ਼ੀ ਲੈ ਕੇ ਆਓ।
ਉਹ ਦੇਖੋ, ਉਹ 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 ਦੇਖਦਾ, ਚੀਜ਼ੀਆਂ ਦੇਖਦਾ, ਚੀਜ਼ੀਆਂ ਲੈ ਕੇ ਆਵੇ।
ਚੀਜ਼ੀਆਂ ਦੇਣੀਆਂ ਹੁਣ ਉਹਨਾਂ ਨੂੰ।
ਚਲੋ
ਆ ਮੈਨੂੰ ਪੈਲੇਸ ਬਹੁਤ ਸੋਹਣਾ ਲੱਗਦਾ ਆ, ਹਾਏ।
ਪ੍ਰੀਤੀ, ਇੱਥੇ ਆਪਾਂ ਦੋਨੇ ਜਾਣੇ, ਪ੍ਰੀਤੀ ਆਪਾਂ ਦੋਨੇ ਜਾਣੇ ਵਿਆਹ ਕਰਾਈਏ ਦੁਬਾਰਾ ਅੱਜ।
ਇੱਥੇ ਹੋਇਆ ਸੀ ਬਰਿਆਣੀ ਦੇ ਮੰਦਰ ਵਿਕਰਮ ਮਜੀਠੀਆ ਆਹ ਪੈਲਸ ਗਿਆ ਜਿੰਨੇ 11 ਚ ਵੱਜੇ ਨਾ ਰਾਤ ਨੂੰ।
ਹੋਰ ਚਲੋ, ਬਸ ਮੇਰੇ ਕੋਲ ਸ਼ੌਂਕ ਹੀ ਆ ਮੇਰਾ, ਹਾਏ ਰੱਬਾ।
ਯਾਰ ਭਾਜੀ ਇੱਕ ਸੁਪਨਾ ਯਾਰ ਮੇਰਾ, ਜਦ ਉਦਾਂ ਜੇ ਉਦਾਂ ਇਹ ਗੱਲ ਜੱਜ ਨਹੀਂ ਇਦਾਂ ਭਲਾ,
ਸਾਡਾ ਤਾਂ ਸ਼ੌਂਕ ਆ ਇਹ ਚੀਜ਼ ਦਾ, ਏਦਾਂ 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 ਵਿਆਹ ਕਰਾਉਣ ਦਾ, ਏਦਾਂ ਵਿਆਹ।
ਜਿੱਦਾਂ ਹੁਣ ਸਾਡਾ ਯਾਰ ਵਿਆਹ ਵੀ ਭਾਜੀ ਕੋਈ ਨਹੀਂ ਯਾਰ, ਨਾਕਾ ਨਾ ਮਿਲ ਜਾਵੇ ਇੱਧਰ ਦੀ।
ਇੱਧਰ ਦੀ ਨਾ ਲਾਗੇ ਪੈਂਦਾ ਇੱਧਰ ਦੀ। ਨਹੀਂ ਨਹੀਂ, ਨਾਕਾ ਨਹੀਂ ਮਿਲਦਾ।
ਹਾਂ,
ਹੈ
ਉਹ ਆਪਣੀਆਂ ਸਟਿੱਪਣੀਆਂ ਜਿਹੀਆਂ ਲਾ ਲਓ, ਆਪੇ ਨਹੀਂ ਹੁੰਦੀਆਂ।
ਕਿਹੜੀਆਂ ਟਿੱਪਣੀਆਂ?
ਕੀ
ਟਿੱਪਣੀਆਂ
ਸੀਟ ਬੈਲਟਾਂ,
ਆਂਟੀ, ਕੀ ਲਾ ਲਓ?
ਭਾਜੀ ਸੀਟ
ਮਾਤਾ, ਟਿੱਪਣੀਆਂ।
ਟਿੱਪਣੀਆਂ ਦਾ ਪਿੱਛੇ ਪਈ ਆ ਗੱਡੀ 'ਚ।
ਸੀਟ ਬੈਲਟਾਂ ਨੂੰ ਆਂਟੀ ਕਹਿੰਦੇ ਸਟਿੱਪਣੀਆਂ ਲਾ ਲਓ ਆਪਣੀਆਂ।
ਮਨੂ ਇੱਧਰ ਆ।
ਆਹ ਤਾਂ ਤੇਰਾ
ਮੰਮੀ ਸਾਡੀ ਵੀ
ਲਾ ਲਓ ਵਿਕਰਮ, ਲਾ ਲਾ ਭਰਾਵਾ
ਸਾਥ ਆ ਮਾਤਾ ਨੇ।
ਭਾਜੀ ਵਿਕਰਮ ਨੇ
ਸਟਿੱਪਣੀ।
ਟਿੱਪਣੀ ਲਾ ਲਈ ਆ
ਲਾ ਲਈ ਆ। ਭਾਜੀ ਤੁਸੀਂ ਆਪਣੀ ਸਟਿੱਪਣੀ ਜੀ ਲਗਾ ਲਓ।
ਮੈਂ ਵੀ ਲੱਗਾ ਲਾਉਣ।
ਪੰਕੂ ਜੀ, ਟਿੱਪਣੀ ਲਾ।
ਲਾ ਲਓ, ਲਾ ਲਓ।
ਔਖਾ ਹੀ ਆ।
ਮਨਰਾਜ, ਤੁਹਾਡੀ ਸਟਿੱਪਣੀ ਢਿੱਲੀ ਲੱਗ।
ਜਿਹੜੀ ਲੱਗੀ ਨਹੀਂ ਹਲੇ ਤੱਕ।
ਸਹੀ ਗੱਲ ਆ।
ਬਾਈ ਸੁਣ ਲਓ ਵੀ ਅੱਜ ਤੋਂ ਬਾਅਦ ਕਿਸੇ ਨੇ ਸੀਟ ਬੈਲਟ ਨਹੀਂ ਲਾਉਣੀ, ਸਟਿੱਪਣੀ ਲਾਉਣੀ ਆ।
ਸਹੀ ਗੱਲ ਆ। ਟਿੱਪਣੀ ਲਾਉਣੀ ਆ, ਟਿੱਪਣੀਆਂ ਲਾਇਆ ਕਰਨੀਆਂ ਤੁਸੀਂ ਸਾਰਿਆਂ ਨੇ।
ਟਿੱਪਣੀ ਲਗਾਉਣੀ ਆ। ਹਾਂ,
ਆਂਟੀ ਸਹੀ ਆ।
ਮੰਮੀ ਸਹੀ ਆ, ਨਵਾਂ ਨਾਮ
ਅਸੀਂ ਅੱਜ ਤੱਕ ਗਲਤੀ ਬੋਲਦੇ ਰਹੇ, ਆਂਟੀ ਨੂੰ ਪਤਾ ਕੀ ਬੋਲੀਦਾ,
ਟਿੱਪਣੀਆਂ।
ਮੰਮੀ ਨੂੰ ਸਾਰਾ ਕੁਝ ਪਤਾ ਹੈ ਨਾ।
ਸਾਨੂੰ ਹੁਣ ਪਤਾ ਲੱਗਾ।
ਪਰ ਏਦਾਂ ਵੀ ਮੰਮੀ ਸਾਡੀ ਏਦਾਂ ਚਿੱਲ ਕਰ ਜਾਂਦੀ ਮਾੜਾ ਮੋਟਾ
ਹਾਂ,
ਹੋਰ ਕੀ,
ਹੈ, ਚਿੱਲ ਕਰਾ ਜਾਂਦੀ ਮੰਮੀ।
ਅੱਗੇ ਇਹ ਟਾਈਮ ਥੋੜੀ ਖੱਪ ਜੀ ਪੈ
ਰੌਣਕੀ ਬੰਦਾ।
ਨਹੀਂ, ਇਹ ਵੀ ਇਸ ਟਿੱਪਣੀਆਂ ਨਹੀਂ ਕਹਿੰਦੇ।
ਸੀਟ ਬੈਲਟ
ਲੈ, ਸੀਟ ਬੈਲਟ ਕਹਿੰਦੇ ਆ।
ਸੀਟ ਬੈਲਟਾਂ, ਸੀਟ ਬੈਲਟਾਂ।
ਇੱਕ ਲਾਈਫ ਨੂੰ ਲਾਈਫ ਕਹਿੰਦੇ ਆ।
ਹਾਂ, ਲਾਈਫ।
ਮੰਮੀ, ਪਰ ਉਦਾਂ ਮੰਮੀ ਅੱਜ ਦੀਦੀ, ਪਰ ਇੱਕ ਗੱਲ ਆ, ਜਿੱਦਾਂ ਹੁਣ ਚਲੋ ਪਹਿਲਾਂ ਗਰੀਬੀ ਬਹੁਤ ਜ਼ਿਆਦਾ ਸੀ ਤੇ ਚਲੋ ਮਾਲਕ ਦੀ ਕਿਰਪਾ ਨਾਲ ਆਪਾਂ ਮੰਮੀ ਨੂੰ ਸਾਰਾ ਕੁਝ ਜੋ ਡੈਡੀ ਨੇ ਚਲੋ ਦਿਖਾਉਣਾ ਸੀ ਆ ਟਾਈਮ ਦੇ ਵਿੱਚ, ਚਲੋ
ਤਾਂ ਮੇਰੇ ਵਾਰੀ ਨਹੀਂ ਸੀ ਹੈਗੀ ਗੱਡੀ ਤੇ ਮੈਨੂੰ
ਹੂੰ ਹੂੰ ਹਾਂ, ਨਹੀਂ ਨਹੀਂ, ਬਹੁਤ ਵਧੀਆ ਗੱਲ ਆ, ਬਿਲਕੁਲ।
ਨਹੀਂ ਉਹ ਮੈਂ ਦਿਖਾਤਾ ਮੰਮਾ ਨੂੰ ਕਿ ਨਹੀਂ ਦੀਦੀ? ਦੀਦੀ ਮੰਨਦੇ ਕਿ ਚੀਜ਼ ਨੂੰ ਇਹਨੂੰ ਹਨਾ, ਮਤਲਬ ਸ਼ੌਂਕ ਮੰਮੀ ਦੇ ਅਸੀਂ ਪੂਰੇ ਕਰਤੇ ਆ।
ਬਿਲਕੁਲ ਬਿਲਕੁਲ, ਨਹੀਂ ਨਹੀਂ, ਕੋਈ ਸ਼ੱਕ ਨਹੀਂ।
ਪੂਰੇ ਕਰਤੇ ਨੇ ਤਾਂ ਇਦਾਂ ਹੀ ਨਿਕਲ ਜਾਣੀ ਸੀ ਜ਼ਿੰਦਗੀ
ਕਦੀ ਮੈਂ
ਹਾਂ, ਨਹੀਂ ਤਾਂ
ਗਰੀਬੀ ਚ ਹੀ।
ਸਿਨੇਮਾ ਨਹੀਂ ਸੀ ਦੇਖਿਆ, ਪਹਿਲੀ ਵਾਰ ਸਿਨੇਮਾ ਦੇਖਿਆ।
ਵਿਚਾਰੀ ਨੇ ਕੁਝ ਕਦੀ ਸਿਨੇਮਾ ਨਹੀਂ ਦੇਖਿਆ। ਬਾਕੀ
ਹਾਂ,
ਸਿਲਮਾ ਸਿਲਮਾ ਦੇਖਿਆ ਮਾਤਾ ਨੇ ਪਹਿਲੀ ਵਾਰੀ।
ਸਿਨੇਮਾ।
ਬਾਕੀ ਜਲੰਧਰ ਮੈਂ ਚਲੋ ਨਹੀਂ, ਜਲੰਧਰ ਮੈਂ ਗਿਆ ਸੀ ਮਾਡਲ ਟਾਊਨ, ਮੈਨੂੰ ਭਾਈ ਨੇ ਘੁਮਾਤਾ।
ਇਹ ਏਦਾਂ ਦੇ ਵਰਡ ਬੋਲਦੇ ਦਾ ਮਤਲਬ ਇਹ ਨਹੀਂਗਾ ਕਿ ਉਹ ਬਿਲਕੁਲ ਹੀ ਰਹੇ ਗੁਜਰੇ ਆ। ਉਹਦਾ ਮਤਲਬ ਇਹ ਆ ਕਿ ਉਹ ਭੋਲੇ ਆ, ਉਹਨਾਂ ਨੂੰ ਉਹ ਨਹੀਂ ਚੀਜ਼ਾਂ ਬਹੁਤੇ।
ਹਾਂ ਉਹ ਚਲੋ ਹਾਂ ਉਹ ਟਾਈਮ, ਉਹ ਦੂਜਾ ਟਾਈਮ, ਪੁਰਾਣੇ ਟਾਈਮ ਦੇ ਬੰਦੇ ਆ, ਨਹੀਂ ਜ਼ਿਆਦਾ ਪਤਾ ਹੈਗਾ।
ਹਾਂ, ਬੰਦੇ ਆ ਬਿਲਕੁਲ।
ਉਹ ਤਾਂ ਚਲੋ
ਨਾ ਆਪਾਂ ਕਦੀ
ਆਉਂਦੇ ਆਉਂਦੇ ਆਉਂਦੇ।
ਉਹ ਤਾਂ ਅਸੀਂ ਲਾਇਆ ਮੰਮੀ ਨੂੰ ਸਾਰਾ ਕੁਝ ਦਿਖਾਇਆ ਕਿ ਨਹੀਂ ਦੀਦੀ?
ਹਾਂ ਬਿਲਕੁਲ।
ਅਸੀਂ ਹੁਣ ਸਾਨੂੰ ਇਹ ਆ ਵੀ ਕੁੱਲੂ ਮਨਾਲੀ
ਕੁੱਲੂ ਮਨਾਲੀ ਵੀ ਲੈ ਗਿਆ ਮੈਨੂੰ।
ਕੁੱਲੂ ਮਨਾਲੀ।
ਵੀ, ਸ਼ਿਮਲੇ ਸ਼ਿਮਲੇ ਸਭ ਮੰਮੀ ਨੂੰ ਮੈਂ ਘੁਮਾਇਆ ਆ।
ਪਤਾ ਕੀ ਆ, ਦੁਨੀਆ ਨਹੀਂ ਕਿਸੇ ਨੇ ਜਿੱਤਣੀ, ਤੁਸੀਂ ਆਪਣੇ ਮਾਪਿਓ ਨੂੰ ਜਿੱਤ ਲਿਆ, ਸਮਝ ਲਓ ਦੁਨੀਆ ਜਿੱਤ ਲਈ।
ਹਾਂ, ਸ਼ਿਮਲਾ।
ਦੁਨੀਆ ਜਿੱਤ ਲਈ।
ਹਾਂ
ਮਾਂ ਪਿਓ ਨੂੰ ਅਸੀਂ, ਮੰਮੀ ਨੂੰ ਅਸੀਂ ਦੀਦੀ ਬਹੁਤ ਘੁਮਾਇਆ।
ਬਿਲਕੁਲ।
ਮੇਰਾ ਸੁਪਨਾ ਹੀ ਹੁੰਦਾ ਸੀ ਇੱਕ ਵੀ ਮੈਂ ਕਿਹਾ ਹਾਂਜੀ ਹਾਂਜੀ
ਮੰਮੀ ਤੇਰੀਆਂ ਸਿਫਤਾਂ ਵੀ ਬਹੁਤ ਕਰਦੀ ਆ ਵੀ ਮੈਨੂੰ ਹੋ ਸਕਦਾ ਸ਼ਾਇਦ ਅਸੀਂ ਇਹ ਸਾਰਾ ਕੁਝ ਨਾ ਦੇਖਣ ਨੂੰ ਮਿਲਦਾ ਜੇ
ਹਾਂ, ਮੰਨੇ
ਹਾਂ ਮੈਂ ਬਹੁਤ ਘੁਮਾਇਆ ਮੰਮੀ ਉਹਨਾਂ ਨੂੰ ਵੀ।
ਵਿਕਰਮ ਸਾਨੂੰ ਨਾ ਦਿਖਾਉਂਦਾ।
ਮੈਂ ਕਿਹਾ ਚੱਲ ਵਿਚਾਰੀ ਨੇ ਹਨਾ ਨਹੀਂ ਡੈਡੀ ਤੋਂ ਪਹਿਲਾਂ ਦੀਦੀ ਟੈਨਸ਼ਨ 'ਚ ਸਾਰੀ ਉਮਰ ਕੱਢਤੀ, ਠੀਕ ਆ, ਫੇਰ ਬਾਅਦ ਚੋਂ ਕਰਜ਼ੇ ਕਰਜ਼ਾ ਚੜ ਗਿਆ।
ਹਾਂ ਬਿਲਕੁਲ, ਉਮਰ ਨਿਕਲ ਗਈ। ਚਲੋ ਡੈਡੀ ਦੇ ਕਰਮਾਂ 'ਚ ਨਹੀਂ ਸੀ ਇਹ ਵਾਲਾ
ਹਾਂ
ਉਹ ਤਾਂ ਕਰਮ।
ਸੁੱਖ, ਉਹ ਤਾਂ ਰੱਬ ਦੀ ਕੀਤੀ ਸੀਗੀ।
ਹਾਂ ਦੀਦੀ ਬਾਅਦ ਚੋਂ ਕਰਜ਼ਾ ਚੜ ਗਿਆ, ਧੀਆਂ ਦੇ ਵਿਆਹ ਕੀਤੇ, ਘਰ ਵਿਕ ਗਿਆ, ਉਹ ਵਿਚਾਰੀ ਨੇ ਕੀ ਦੇਖਿਆ?
ਹਾਂ, ਇਹਦੇ ਵਿੱਚ ਬੰਦੇ ਦਾ ਕੋਈ ਜੋ। ਹਾਂ ਹਾਂ, ਕੁਛ ਨਹੀਂ।
ਹੁਣ ਆਹ ਟਾਈਮ 'ਚ ਅਸੀਂ ਦਿਖਾਉਣ ਦੇ ਸਾਰਾ ਕੁਝ। ਚਲੋ ਘਰ ਵੀ ਬਣ ਜਾਣਾ ਆ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਗੱਲ ਆ, ਵਾਹਿਗੁਰੂ ਤੁਹਾਡੇ ਤੇ ਮਿਹਰ ਵੀ ਤਾਂ ਹੀ ਕਰਦਾ।
ਹਾਂ ਹੋਰ ਚਲੋ ਘਰ ਵੀ ਦੀਦੀ ਬਣ ਹੀ ਜਾਣਾ ਹੌਲੀ ਹੌਲੀ ਕਿ ਨਹੀਂ?
ਹਾਂ,
ਘਰ ਦੀ ਰਹਿ ਗਈ ਇੱਕ ਬਸ ਘਰ ਬਣਾ ਕੇ।
ਬਣ ਗਿਆ ਸਮਝ, ਬਣ ਗਿਆ ਆ।
ਬਣਿਆ ਹੀ ਸਮਝੋ।
ਹਾਂ ਦੀਦੀ ਹੁਣ ਇਹ ਆ ਵੀ ਮੇਰਾ ਇੱਕ ਸੁਪਨਾ ਹੀ ਰਹਿ ਗਿਆ ਵੀ ਇੱਕ ਵਾਰੀ ਜੇ ਘਰ ਵੇਚਿਆ ਸੀ ਹਨਾ ਮੰਮੀ ਸਾਡੀ ਨੂੰ।
ਹਾਂ।